ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ, ਆਪ ਜੀ ਦੇ ਚਰਨਾਂ 'ਚ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਇੱਕ ਨਿਮਾਣਾ ਜਿਹਾ ਸਿੱਖ ਹਾਂ, ਇੱਕ ਬਾਜਾਂ ਵਾਲੇ ਦਾ ਛੋਟਾ ਜਿਹਾ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਮੈਂ ਆਪਣਾ ਦਰਦ ਆਪਣੀ ਕੌਮ ਦੇ ਅੱਗੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਕਰ ਰਿਹਾ, ਕਿਉਂਕਿ ਸਿੱਖਾਂ ਦੀ ਘਟ ਰਹੀ ਗਿਣਤੀ ਤੇ ਸਿੱਖ ਬੱਚੀਆਂ ਵੱਲੋਂ ਗੈਰ ਸਿੱਖਾਂ ਦੇ ਨਾਲ ਵਿਆਹ ਤੇ ਵਿਸ਼ੇ ਵਿੱਚ ਚਰਚਾ ਕਰਨ ਦੀ ਲੋੜ ਹੈ। ਅੱਜ ਪੰਜਾਬ ਦੀਆਂ ਬੱਚੀਆਂ ਅਫਰੀਕਨ ਕਾਲਿਆਂ ਨਾਲ ਵਿਆਹ ਕਰਾਉਣ ਲੱਗ ਗਈਆਂ। ਅੱਜ ਪੰਜਾਬ ਦੀਆਂ ਬੱਚੀਆਂ ਕ੍ਰਿਸਚਨਾਂ ਨਾਲ ਵਿਆਹ ਕਰਾਉਣ ਲੱਗ ਗਈਆਂ। ਅੱਜ ਪੰਜਾਬ ਦੀਆਂ ਬੱਚੀਆਂ, ਸਿੱਖਾਂ ਦੀਆਂ ਬੱਚੀਆਂ ਦੀ ਮੈਂ ਗੱਲ ਕਰ ਰਿਹਾ, ਮੁਸਲਮਾਨਾਂ ਨਾਲ ਵਿਆਹ ਕਰਾ ਰਹੀਆਂ ਨੇ। ਪੰਜਾਬ ਦੇ ਲੋਕ ਧਰਮ ਛੱਡ ਰਹੇ ਨੇ ਤੇ ਗੁਰਸਿੱਖ ਬੀਬੀਆਂ ਨੂੰ ਆਪ ਜੀ ਦਾ ਇੱਕ ਹੁਕਮਨਾਮੇ ਦੀ ਜ਼ਰੂਰਤ ਹੈ ਕਿ ਤੁਸੀਂ ਨੱਚਣ ਗਾਣੇ ਵਾਲੀਆਂ ਰੀਲਾਂ ਛੱਡ ਕੇ ਹਮੇਸ਼ਾ ਗੁਰਸਿੱਖ ਬੀਬੀਆਂ ਗੁਰਸਿੱਖਾਂ ਦੇ ਨਾਲ ਹੀ ਵਿਆਹ ਕਰਾਉਣ।